ਪੂਰੇ ਵਿਸ਼ੇ ਤੇ ਗੱਲਬਾਤ ਕਰਾਂਗੇ, ਜਿੱਥੇ ਕੁਝ ਅਪਡੇਟਾਂ ਵੀ ਸਾਡੇ ਕੋਲ ਆਈਆਂ ਨੇ ਪੰਜਾਬ ਤੋਂ ਹੀ। ਤੇ ਚਲਦੇ ਹਾਂ ਪਹਿਲਾਂ ਸਿੱਧਾ ਰਜਿੰਦਰ ਸਿੰਘ ਜੀ ਕੋਲ, ਜਿਹੜੇ ਸਾਡਾ ਜੁੜੇ ਫੋਨ ਲਾਈਨ ਤੇ, ਉਹਨਾਂ ਦਾ ਲੈਂਦੇ ਹਾਂ ਇਹ ਮਾਮਲੇ ਦੀ ਪੂਰੀ ਅਪਡੇਟ। ਰਜਿੰਦਰ ਸਿੰਘ, ਤੁਹਾਡਾ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਸਿੰਘ ਜੀ, ਬਹੁਤ ਇੱਕ ਉੱਠਦਾ ਹੋਇਆ ਭਖਿਆ ਹੋਇਆ ਮਸਲਾ ਹੈ ਵੀ ਵਿਦੇਸ਼ ਜਾਣ ਦੀ ਚਾਹ ਦੇ ਵਿੱਚ ਲੋਕਾਂ ਦੇ ਘਰ ਹੋ ਰਹੇ ਨੇ ਤਬਾਹ।
ਹਾਂਜੀ, ਦੇਖੋ, ਵਿਦੇਸ਼ ਜਾਣ ਦਾ ਜਿਹੜਾ ਟ੍ਰੈਂਡ ਹੈ ਉਹ ਬਹੁਤ ਜ਼ਿਆਦਾ ਹਾਵੀ ਹੋ ਰਿਹਾ ਹੈ।
ਜੀ
ਜਦੋਂ ਵੀ ਕੋਈ ਮਤਲਬ ਇਸ ਤਰ੍ਹਾਂ ਦੀ ਕਾਲ ਆਉਂਦੀ ਹੈ ਵੀ ਵਿਦੇਸ਼ ਜਾਣ ਵਾਸਤੇ, ਤਾਂ ਕਾਫੀ ਲੋਕ ਨੇ ਜਿਹੜੇ ਉਹਦੀ ਸਰਗਰਮ ਹੋ ਜਾਂਦੇ ਨੇ, ਬਿਨਾਂ ਕੋਈ ਵੈਰੀਫਿਕੇਸ਼ਨ ਕੀਤੇ ਜਾਂ ਬਿਨਾਂ ਕੋਈ ਪੁੱਛ ਪੜਤਾਲ ਕੀਤੇ ਮਤਲਬ ਪੈਸਿਆਂ ਦਾ ਸੌਦਾ ਕਰ ਲੈਂਦੇ ਨੇ।
ਜੀ ਜੀ
ਫਿਰ ਬਾਅਦ ਦੇ ਵਿੱਚ ਮਤਲਬ ਕਹਿੰਦੇ ਆ ਵੀ ਸਾਡੇ ਨਾਲ ਠੱਗੀ ਹੋ ਗਈ ਜੀ, ਫਲਾਨੇ ਦੀ ਗ੍ਰਿਫਤਾਰੀ ਕਰੋ, ਫਲਾਨੇ ਦੀ ਗ੍ਰਿਫਤਾਰੀ ਕਰੋ। ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਜਿਹੜਾ ਵਿਦੇਸ਼ ਜਾਣ ਦਾ ਚੱਕਰ ਹੈ, ਇਹ ਥੋੜਾ ਜਿਹਾ ਦਿਮਾਗ ਨਾਲ ਸੋਚਣ ਦੀ ਗੱਲ ਹੈ, ਕਿਉਂਕਿ ਇਹਦੇ ਵਿੱਚ ਘਪਲੇ ਵੀ ਵੱਡੇ ਨੇ ਤੇ ਵਿਦੇਸ਼ ਬਾਹਰਲੇ ਦੇਸ਼ ਦੇ ਵਿੱਚ ਵੀ ਸੈਟਲ ਹੋਣਾ ਇਹ ਬਹੁਤ ਵੱਡਾ ਪ੍ਰੋਜੈਕਟ ਹੈ। ਇਹ ਫਿਰ ਬਾਅਦ ਦੇ ਵਿੱਚ ਮਤਲਬ ਸਿਵਾਏ ਪਛਤਾਵੇ ਤੋਂ ਹੋਰ ਕੁਝ ਪੱਲੇ ਨਹੀਂ ਪੈਂਦਾ।
ਸਹੀ ਕਿਹਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਪਿੱਛੋਂ ਅਮਰੀਕਾ ਤੋਂ ਦੋ ਤਿੰਨ ਮਹੀਨੇ ਪਹਿਲਾਂ ਕਿੰਨੇ ਹੀ ਲੜਕੇ ਆਪਣੇ ਪੰਜਾਬ ਦੇ ਵਾਪਸ ਆਏ ਨੇ, ਹਿੰਦੁਸਤਾਨ ਦੇ ਵਾਪਸ ਆਏ ਨੇ, ਤੇ ਜਿਹੜੇ ਕਿ ਤੀਹ ਤੀਹ ਪੈਂਤੀ ਪੈਂਤੀ ਲੱਖ ਲਾ ਕੇ ਅਮਰੀਕਾ ਗਏ ਸੀ, ਡੌਂਕੀਆਂ ਦੇ ਰਾਹੀਂ ਪਹੁੰਚੇ ਨਹੀਂ, ਬਾਅਦ ਚੋਂ ਪਛਤਾ ਰਹੇ ਨੇ, ਉਹਨਾਂ ਦੇ ਪੱਲੇ ਪਛਤਾਵੇ ਤੋਂ ਕੁਝ ਵੀ ਨਹੀਂ ਹੈ। ਤੇ ਡਾਕਟਰ ਸਾਹਿਬ, ਇੱਕ ਤਾਜ਼ੀ ਘਟਨਾ ਸਾਹਮਣੇ ਆ ਗਈ ਹੈ ਲੁਧਿਆਣਾ ਤੋਂ, ਜਿੱਥੇ ਕਿ ਨੱਬੇ ਲੱਖ ਰੁਪਏ ਠੱਗੀ ਵੱਜੀ ਇੱਕ ਪਰਿਵਾਰ ਦੇ ਨਾਲ।
ਹਾਂਜੀ, ਦੇਖੋ, ਲੁਧਿਆਣੇ ਦੇ ਵਿੱਚ ਹੀ ਜ਼ਿਆਦਾ ਘਟਨਾਵਾਂ ਨੇ ਜਿਹੜੀਆਂ ਇਸ ਤਰ੍ਹਾਂ ਦੀਆਂ ਵਾਪਰ ਰਹੀਆਂ ਨੇ।
ਜੀ
ਮਤਲਬ ਪਹਿਲਾਂ ਨੱਬੇ ਲੱਖ ਦੀ ਠੱਗੀ, ਫਿਰ ਮੈਕਸੀਕੋ ਜਾ ਕੇ ਉੱਥੇ ਪੰਜਾਹ ਲੱਖ, ਫਿਰ ਮਤਲਬ ਇੱਕ ਕਰੋੜ ਚਾਲੀ ਲੱਖ ਦੀ ਠੱਗੀ ਇੱਕ ਮੈਂਬਰ ਨਾਲ ਵੱਜ ਗਈ। ਪਤਾ ਨਹੀਂ ਅਗਲੇ ਨੇ ਪੁੱਤ ਵੇਚਿਆ ਜਾਂ ਧੀ ਵੇਚਿਆ ਜਾਂ ਜ਼ਮੀਨ ਵੇਚੀ ਜਾਂ ਘਰ ਵੇਚਿਆ। ਮਤਲਬ ਜਦੋਂ ਏਡੀ ਵੱਡੀ ਠੱਗੀ ਵੱਜੇ ਫਿਰ ਉਹ ਬਰਬਾਦ ਹੀ ਹੋ ਜਾਂਦਾ। ਇੱਕ ਘਟਨਾ ਹੋਰ ਹੈ ਸਰ, ਲੁਧਿਆਣੇ ਜ਼ਿਲ੍ਹੇ ਦੀ ਹੋਈ ਹੈ, ਖੰਨੇ ਦੀ।
ਜੀ
ਉੱਥੋਂ ਦੀ ਇੱਕ ਲੜਕੀ ਹੈ ਹਰਪ੍ਰੀਤ ਤੋਂ, ਤੁਹਾਡੇ ਵਾਲਾ ਨਾਂ ਹੀ ਹੈ।
ਜੀ।
ਤਾਂ ਉਹ ਕੈਨੇਡਾ ਦੇ ਵਿੱਚ ਸੈਟਲ ਹੈ, ਉਹਦੀ ਏਜ ਚੌਵੀ ਸਾਲ ਹੈ। ਸੱਤ ਬੰਦਿਆਂ ਨਾਲ ਮਤਲਬ ਮੰਗਣੀਆਂ ਕਰਵਾ ਕੇ ਸੱਤ ਬੰਦਿਆਂ ਦਾ ਐ ਮੰਨੋ ਵੀ ਦੋ ਲੱਖ ਤੋਂ ਲੈ ਕੇ ਦੋ ਕਰੋੜ ਰੁਪਏ ਤੱਕ ਠੱਗੀ ਵੱਜ ਗਈ। ਇਸ ਕਰਕੇ ਮਤਲਬ ਜਿਹੜੇ ਇਹ ਠੱਗੀਆਂ ਵਾਲੇ ਇਹ ਲੋਕ ਨੇ, ਮਤਲਬ ਬਹੁਤ ਸ਼ਾਤਰ ਦਿਮਾਗ ਇਹਨਾਂ ਦੇ ਹੈਗੇ ਨੇ, ਭੋਲੇ ਭਾਲੇ ਲੋਕਾਂ ਨੂੰ ਚੱਕਰਾਂ ਦੇ ਵਿੱਚ ਫਸਾ ਕੇ ਇਹ ਮਤਲਬ ਠੱਗੀ ਮਾਰ ਲੈਂਦੇ ਨੇ। ਸਾਰੀ ਕਹਾਣੀ ਇਹ ਇਸ ਤਰ੍ਹਾਂ ਹੋਈ ਵੀ ਉਹ ਲੜਕੀ ਕੈਨੇਡਾ ਦੇ ਵਿੱਚ ਸੈਟਲ ਹੈ, ਉੱਥੋਂ ਮਤਲਬ ਉਹਦੀ ਮਦਰ ਇੱਥੇ ਹੈਗੀ, ਉਹਦਾ ਬ੍ਰਦਰ ਇੱਥੇ ਹੈਗਾ।
ਜੀ।
ਉਹ ਮਤਲਬ ਅਖਬਾਰ ਦੇ ਵਿੱਚ ਜਾਂ ਤਾਂ ਐਡ ਦੇ ਦਿੰਦੇ ਨੇ ਵੀ ਬਾਹਰ ਜੇ ਕਿਸੇ ਲੜਕੇ ਨੇ ਵਿਆਹ ਕਰਵਾਉਣਾ ਹੋਵੇ ਤਾਂ ਸਾਡੀ ਲੜਕੀ ਰਹਿੰਦੀ ਹੈ, ਤੇ ਜਾਂ ਕਈ ਵਾਰੀ ਲੜਕੇ ਵੀ ਐਡ ਦੇ ਦਿੰਦੇ ਨੇ, ਉਹਨਾਂ ਦਾ ਨਾਲ ਕੰਟੈਕਟ ਕਰਕੇ ਉਹਨਾਂ ਨਾਲ ਮਤਲਬ ਵੀਡੀਓ ਕਾਲ ਦੇ ਉੱਤੇ ਹੀ ਗੱਲਬਾਤ ਕਰਵਾ ਦੇਣੀ, ਫੋਟੋ ਦੇ ਨਾਲ ਹੀ ਜਲਦੀ ਮੰਗਣੀ ਕਰਵਾ ਲੈਣੀ, ਵਿਆਹ ਦੀਆਂ ਡੇਟਾਂ ਬੰਨ ਲੈਣੀਆਂ।
ਜੀ ਜੀ
ਉਸ ਤੋਂ ਬਾਅਦ ਫਿਰ ਉਹਨਾਂ ਤੋਂ ਪੈਸੇ ਜਿੰਨੇ ਜਿਹੜੇ ਉਹ ਉਗਰਾਹੇ ਜਾਂਦੇ ਨੇ। ਹੁਣ ਮਤਲਬ ਫਿਰ ਜਦੋਂ ਇਸ ਨੂੰ ਠੱਗੀ ਵੱਜਦੀ ਹੈ, ਉਸ ਤੋਂ ਬਾਅਦ ਅਗਲਾ ਪੁਲਿਸ ਪ੍ਰਸ਼ਾਸਨ ਕੋਲੇ ਜਾਂਦਾ ਹੈ। ਨਾਲੇ ਤਾਂ ਪੁਲਿਸ ਪ੍ਰਸ਼ਾਸਨ ਦਾ ਸਮਾਂ ਬਰਬਾਦ ਹੁੰਦਾ, ਨਾਲੇ ਆਪਦਾ ਘਰ-ਬਾਰ ਬਰਬਾਦ ਹੁੰਦਾ।
ਜੀ।
ਮਤਲਬ ਕਿਉਂ ਨਾ ਪਹਿਲਾਂ ਇਹਨਾਂ ਗੱਲਾਂ ਨੂੰ ਪੂਰਾ ਘੋਖ ਪੜਤਾਲ ਕਰਕੇ ਫਿਰ ਇਸ ਗੱਲ ਦੇ ਉੱਤੇ ਕੋਈ ਅਮਲ ਕੀਤਾ ਜਾਵੇ। ਨਹੀਂ ਇਹ ਕਿੰਨਾ ਕੁ ਚਿਰ ਠੱਗੀਆਂ ਹੁੰਦੀਆਂ ਰਹਿਣਗੀਆਂ? ਇਹ ਠੱਗੀਆਂ ਤਾਂ ਪਹਿਲਾਂ ਵੀ ਹੁੰਦੀਆਂ ਸੀ।
ਜੀ ਜੀ
ਪਹਿਲਾਂ ਗੱਲ ਕਰ ਹੋਰ ਹਿਸਾਬ ਦੀਆਂ ਠੱਗੀਆਂ ਹੁੰਦੀਆਂ ਸੀ, ਜਦੋਂ ਮਤਲਬ ਇਹ ਕੋਈ ਸੋਸ਼ਲ ਮੀਡੀਆ ਜਾਂ ਇੰਟਰਨੈਟ ਦਾ ਜ਼ਮਾਨਾ ਨਹੀਂ ਸੀ, ਉਦੋਂ ਲੜਕੀ ਹੋਰ ਦਿਖਾ ਦਿੰਦੇ ਹੁੰਦੇ, ਤੋਰ ਹੋਰ ਦਿੰਦੇ ਹੁੰਦੇ, ਉਹ ਵਿਚੋਲੀਆਂ ਦੇ ਥਰੂ, ਮਤਲਬ ਇਸ ਤਰ੍ਹਾਂ ਦੀਆਂ ਠੱਗੀਆਂ ਹੁੰਦੀਆਂ ਸੀ। ਜਿਹੜੀਆਂ ਹੁਣ ਆਹ ਠੱਗੀਆਂ ਨੇ, ਮਹਾ ਠੱਗੀਆਂ ਨੇ, ਜਿਹਦੇ ਨਾਲ ਪਰਿਵਾਰਾਂ ਦੇ ਉਜਾੜੇ ਪਹਿਲਾਂ ਹੀ ਹੋਏ ਬਹੁਤ ਪਏ ਨੇ, ਤੇ ਬਹੁਤ ਮਤਲਬ ਡੌਂਕੀਆਂ ਰਾਹੀਂ ਜਾਣ ਆਉਣ ਦੀਆਂ ਕੋਸ਼ਿਸ਼ਾਂ ਕਰੀ ਜਾਂਦੇ ਨੇ, ਬਹੁਤ ਵਾਪਸ ਹੋ ਗਏ।
ਜੀ ਜੀ
ਮਤਲਬ ਕਹਿਣ ਦਾ ਭਾਵ ਇਹ ਹੈ ਵੀ ਇਹਨਾਂ ਚੀਜ਼ਾਂ ਦੇ ਉੱਤੇ ਕਾਫੀ ਗੌਰ ਫਰਮਾਉਣ ਦੀ ਲੋੜ ਹੈ। ਬਾਅਦ ਦੇ ਵਿੱਚ ਫਿਰ ਸਰਕਾਰ ਦਰਬਾਰੇ 'ਚ ਬੰਦਾ ਚੜ੍ਹਦਾ ਵੀ ਸਰਕਾਰ ਨਹੀਂ ਕੁਛ ਕਰਦੀ ਜੀ, ਏਜੰਟ ਨਹੀਂ ਕੁਛ ਕਰਦੇ। ਪਹਿਲਾਂ ਮਤਲਬ ਉਹਦੀ ਪੂਰੀ ਪੁੱਛ ਪੜਤਾਲ ਨਹੀਂ ਕਰਦੇ ਹਨ। ਜਦੋਂ ਠੱਗੀ ਵੱਜ ਜਾਂਦੀ ਆ, ਉਦੋਂ ਬਾਅਦ ਫੇਰ ਮਤਲਬ ਸਰਕਾਰਾਂ ਦੇ ਵਿੱਚ ਪਰਚੇ ਦਰਜ, ਐਫ ਆਈ ਆਰਾਂ, ਗ੍ਰਿਫਤਾਰੀਆਂ ਹੁੰਦੀਆਂ ਨੇ। ਇਸ ਗੱਲ ਤੋਂ ਬਚਣ ਲਈ ਪਹਿਲਾਂ ਹੀ ਮਤਲਬ ਡੂੰਘਾਈ ਦੇ ਨਾਲ ਜਾਂਚ ਕੀਤੀ ਜਾਣੀ ਚਾਹੀਦੀ।
ਡਾਕਟਰ ਸਾਹਿਬ, ਇੱਕ ਗੱਲ ਹੋਰ ਹੈ, ਤੁਸੀਂ ਬੜੀ ਵਧੀਆ ਗੱਲ ਕੀਤੀ, ਜ਼ਿਆਦਾ ਸੋਸ਼ਲ ਮੀਡੀਆ ਜਾਂ ਇੰਟਰਨੈਟ ਦਾ ਕੰਮ ਵਧਿਆ ਹੈ ਤਾਂ ਇਹ ਠੱਗੀਆਂ ਜ਼ਿਆਦਾ ਵੱਜਣ ਲੱਗ ਗਈਆਂ ਨੇ। ਤੇ ਮੈਂ ਪਹਿਲਾਂ ਵੀ ਕਈ ਵਾਰ ਅਸੀਂ ਇਹ ਮੁੱਦਿਆਂ ਤੇ ਇੱਕ ਡਿਬੇਟ ਕਰ ਚੁੱਕੇ ਹਾਂ। ਮੈਂ ਤਕਰੀਬਨ ਦੋ ਤਿੰਨ ਸਾਲ ਤੋਂ ਇਹ ਮੁੱਦੇ ਤੇ ਬੋਲ ਰਿਹਾ ਕਿ ਬਾਹਰੋਂ ਕੱਲੀਆਂ ਲੜਕੀਆਂ ਨਹੀਂ, ਲੜਕੇ ਵੀ, ਯਾਨੀ ਕਿ ਇਹਨਾਂ ਦੇ ਵੱਲੋਂ ਇੱਕ ਧੰਦਾ ਚਲਾਇਆ ਜਾ ਰਿਹਾ ਹੈ। ਇਹ ਲੋਕ ਬੜੇ ਸ਼ਾਤਰ ਦਿਮਾਗ ਵਾਲੇ ਹੁੰਦੇ ਨੇ, ਇਹ ਇਸ ਤਰੀਕੇ ਨਾਲ ਭੋਲੇ ਭਾਲੇ ਲੋਕਾਂ ਨੂੰ ਫਸਾਉਂਦੇ ਨੇ ਕਿ ਇੱਕ ਦੋ ਨਹੀਂ, ਪੰਜਾਬ ਦੇ ਕਈ ਪਰਿਵਾਰਾਂ ਦੇ ਯਾਨੀ ਨੌਜਵਾਨਾਂ ਨੂੰ ਲੁੱਟਿਆ ਜਾ ਚੁੱਕਿਆ ਹੈ, ਉਹਨਾਂ ਤੋਂ ਪੈਸੇ ਲਿੱਤੇ ਜਾ ਚੁੱਕੇ ਮੋਟੇ ਮੋਟੀ ਰਕਮਾਂ। ਪਰ ਹਾਂ, ਜਿਵੇਂ ਕਿ ਤੁਸੀਂ ਕਿਹਾ ਕਿ ਆਪਣੇ ਲੋਕ ਵੀ ਕੁਝ ਸਮਝਦੇ ਨਹੀਂ, ਉਹ ਜਾਗਰੂਕ ਹੀ ਨਹੀਂ ਹੈਗੇ, ਉਹ ਧਿਆਨ ਦਿੰਦੇ ਨਹੀਂ।
ਹਾਂਜੀ, ਫਿਰ ਗੱਲ ਤਾਂ ਉਹੀ ਹੈ ਨਾ ਵੀ ਠੱਗੀ ਫੇਰ ਇਹ ਤਾਂ ਕੁਦਰਤੀ ਜਿਹੜਾ ਸੱਤਵਾਂ ਲਾੜੇ ਵਾਲਾ ਕੰਮ ਹੋਇਆ ਜੀ, ਇਹ ਤਾਂ ਕੁਦਰਤੀ ਮਤਲਬ ਉਹਨਾਂ ਨੇ ਫੋਟੋ ਤੇ ਸ਼ਗਨ ਪਾਉਣਾ ਸੀਗਾ, ਇਕੱਲੀ ਫੋਟੋ ਦੇ ਉੱਤੇ ਹੀ ਸ਼ਗਨ ਪਾ ਦਿੰਦੇ ਨੇ।
ਜੀ ਜੀ ਜੀ
ਦੂਜੇ ਜਿਨ੍ਹਾਂ ਨਾਲ ਠੱਗੀ ਵੱਜੀ ਸੀ ਉਹਨਾਂ ਨੂੰ ਮਤਲਬ ਤਰੀਕ ਦੇ ਦਿੰਦੇ ਨੇ, ਵਿਆਹ ਦੀ ਤਰੀਕ ਦਰ ਤਰੀਕ ਦੇਈ ਜਾਂਦੇ ਨੇ। ਉਹ ਤਾਂ ਕਿਸੇ ਨੇ ਮੈਸੇਜ ਕਰਤਾ ਵੀ ਤੁਹਾਡੇ ਨਾਲ ਠੱਗੀ ਵੱਜ ਰਹੀ ਹੈ, ਫੇਰ ਮਤਲਬ ਉਹ ਲੜਕੀ ਦੀ ਮਦਰ ਗੁਰਦਰਸ਼ਨ ਦਰਸ਼ਨ ਕੌਰ ਤੇ ਉਹਦਾ ਭਰਾ ਮਨਪ੍ਰੀਤ ਸਿੰਘ, ਮਤਲਬ ਇੱਕ ਨਾਲ ਅਸਿਸਟੈਂਟ ਹੋਰ ਸੀ ਅਸ਼ੋਕ ਕੁਮਾਰ, ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਤੇ ਜਿਹੜੀ ਉਹ ਲੜਕੀ ਹੈਗੀ ਹਰਪ੍ਰੀਤ ਕੌਰ, ਉਹਦਾ ਲੁੱਕ ਆਊਟ ਕੱਢਤਾ, ਜਿਵੇਂ ਇਹ ਬਾਹਰ ਜਾਣ ਤੋਂ ਕੱਢਦੇ ਹੁੰਦੀ ਹੈ ਸਰਕਾਰ। ਨਹੀਂ ਤਾਂ ਮਤਲਬ ਠੱਗੀਆਂ ਹੋਰ ਹਲੇ ਖਬਰ ਕਿੰਨੇ ਲੋਕ ਹੋਰ ਠੱਗੇ ਗਏ, ਉਹ ਵੀ ਮਤਲਬ ਹੌਲੀ ਹੌਲੀ ਬਾਹਰ ਆਉਣਗੇ।
ਜੀ ਜੀ
ਇਹਦੇ ਵਿੱਚ ਸਰਕਾਰ ਦਾ ਹੱਥ ਹੁੰਦਾ, ਇਹਦੇ ਵਿੱਚ ਪੁਲਿਸ ਪ੍ਰਸ਼ਾਸਨ ਦਾ ਹੱਥ ਹੁੰਦਾ। ਬਿਨਾਂ ਕਿ ਮਤਲਬ ਕਿਸੇ ਦੀ ਪੁਸ਼ਤ ਪਨਾਹੀ ਤੋਂ ਜਿਹੜੇ ਇਹੋ ਜਿਹੇ ਵੱਡੇ ਕੰਮ ਹੁੰਦੇ ਨੇ ਉਹ ਨਹੀਂ ਹੁੰਦੇ। ਇਹ ਸਰਕਾਰ ਨੂੰ ਮਤਲਬ ਇਧਰਲੇ ਪਾਸੇ ਖਾਸ ਧਿਆਨ ਦੇਣ ਦੀ ਲੋੜ ਹੈ ਤਾਂ ਕਿ ਪੰਜਾਬ ਦੇ ਲੋਕ ਹੋਰ ਜ਼ਿਆਦਾ ਠੱਗੀ ਦਾ ਸ਼ਿਕਾਰ ਨਾ ਹੋਣ ਤੇ ਜਿਹੜਾ ਬਾਹਰ ਜਾਣ ਦਾ ਭੂਤ ਹੈ ਇਹਨੂੰ ਕਿਸੇ ਤਰੀਕੇ ਨਾਲ ਕੱਢਿਆ ਜਾਵੇ, ਕਿਉਂਕਿ ਡੌਂਕੀਆਂ ਠੱਗੀਆਂ ਜ਼ਿਆਦਾ ਚੱਲ ਰਹੀਆਂ ਨੇ, ਜਿਹਦੇ ਕਰਕੇ ਜਾਨ ਨੂੰ ਵੀ ਖਤਰਾ ਹੁੰਦਾ। ਤੇ ਬਾਅਦ ਦੇ ਵਿੱਚ ਜਦੋਂ ਦੇਸ਼ ਤੋਂ ਉੱਥੋਂ ਨਿਕਾਲਾ ਦੇ ਦਿੰਦੇ ਨੇ, ਫਿਰ ਆ ਕੇ ਕਹਿੰਦੇ ਸਾਨੂੰ ਨੌਕਰੀ ਦਿਓ ਜੀ, ਸਾਡੇ ਨਾਲ ਆਹ ਹੋ ਗਿਆ। ਮਤਲਬ ਪਹਿਲਾਂ ਕੋਈ ਪੁੱਛ ਪੜਤਾਲ ਨਹੀਂ ਕਰਦੇ ਹਨ, ਬਾਅਦ ਦੇ ਵਿੱਚ ਮਤਲਬ ਸਰਕਾਰ ਦੇ ਵੀ ਗਲ ਪੈਂਦੇ ਨੇ, ਪਰਿਵਾਰ ਦੇ ਵੀ ਗਲ ਪੈਂਦੇ ਨੇ ਤੇ ਸਮਾਜ ਦੇ ਵਿੱਚੋਂ ਲਾਹਨਤਾਂ ਵੀ ਲੈਂਦੇ ਨੇ।
ਡਾਕਟਰ ਸਾਹਿਬ, ਬੜੀ ਇੱਕ ਵੱਡੀ ਗੱਲ ਹੈ, ਜਿਵੇਂ ਕਿ ਲੁਧਿਆਣੇ ਦਾ ਜਿਹੜਾ ਆਪਾਂ ਜ਼ਿਕਰ ਕੀਤਾ ਖਬਰ ਦਾ, ਉਹ ਖਬਰ ਕੱਲ੍ਹ ਦੀ ਹੋਈ ਹੈ ਤੇ ਉਹਦੇ ਵੀ ਤੁਸੀਂ ਜਿਵੇਂ ਦੱਸਿਆ ਇੱਕ ਕਰੋੜ ਚਾਲੀ ਲੱਖ ਦੀ ਠੱਗੀ ਵੱਜ ਗਈ। ਇੱਕ ਕਰੋੜ ਚਾਲੀ ਲੱਖ ਲਾ ਕੇ ਉਹ ਬੰਦਾ ਅਮਰੀਕਾ ਪਹੁੰਚਿਆ ਦਾ ਸੀ ਵਰਕ ਪਰਮਿਟ ਤੇ, ਉਹ ਗਿਆ, ਉਹਦੀ ਪਤਨੀ ਗਈ ਤੇ ਉਹਦਾ ਬੱਚਾ ਗਿਆ, ਤਿੰਨ ਜੀ ਗਏ, ਤਿੰਨੋਂ ਵਾਪਸ ਆ ਗਏ। ਤੇ ਮੈਨੂੰ ਹੈਰਾਨਗੀ ਹੈ ਵੀ ਤੁਸੀਂ ਕੰਮ ਦੇ ਲਈ ਉੱਥੇ ਜਾ ਰਹੇ ਹੋ ਇੱਕ ਕਰੋੜ ਚਾਲੀ ਲੱਖ ਲਾ ਕੇ, ਤੇ ਜੇ ਤੁਹਾਡੇ ਕੋਲ ਇੰਨਾ ਪੈਸਾ ਸੀਗਾ ਤਾਂ ਤੁਸੀਂ ਇੱਥੇ ਵੀ ਤਾਂ ਕੰਮ ਕਰ ਸਕਦੇ ਸੀ ਨਾ ਭਾਰਤ ਵਿੱਚ।
ਗੱਲ ਤੇ ਇਹ ਹੈ ਨਾ ਜੀ, ਜਿਹੜੇ ਬਾਹਰਲੇ ਦੇਸ਼ਾਂ ਦੇ ਵਿੱਚ ਗਏ ਹੋਏ ਨੇਗੇ ਐਨ ਆਰ ਆਈ ਭਰਾ, ਉਹ ਜਿਹੜੀ ਆਪਦੀ ਅਸਲੀ ਹਕੀਕਤ ਹੈ ਉਹ ਤਾਂ ਵੀਡੀਓ ਤੇ ਦੱਸਦੇ ਨਹੀਂ ਹਨ।
ਜੀ ਜੀ ਜੀ
ਇੱਕ ਦੋ ਚੈਨੀਆਂ ਜਿਹੀਆਂ ਪਾ ਕੇ ਗੱਡੀ ਕੋਲੇ ਖੜ ਕੇ ਮਤਲਬ ਦੂਜੇ ਕੱਪੜੇ ਜੇ ਪਾ ਕੇ ਫੋਟੋਆਂ ਜਦੋਂ ਭੇਜਦੇ ਨੇ ਤਾਂ ਉਹ ਫੋਟੋਆਂ ਦੇਖਣ ਵਾਲੇ ਤੇ ਮਤਲਬ ਇੰਨੀ ਦਿਮਾਗ ਦੇ ਉੱਤੇ ਲੋਡ ਪੈ ਜਾਂਦਾ ਵੀ ਕੁਛ ਵੀ ਨਹੀਂ ਇੱਥੇ ਆਪਾਂ ਵੀ ਚੱਲੀਏ। ਫਿਰ ਉਦੋਂ ਉਹ ਕੁਛ ਵੀ ਚੀਜ਼ ਵੇਚਣ ਨੂੰ ਜਾਂ ਕੋਈ ਵੀ ਕੰਮ ਕਰਨ ਨੂੰ ਤਿਆਰ ਹੋ ਜਾਂਦਾ, ਚਾਹੇ ਉਹ ਜਾਇਜ਼ ਹੈ ਚਾਹੇ ਨਜਾਇਜ਼ ਹੈ।
ਜੀ
ਗੱਲ ਕਰ ਜਿਹੜੇ ਐਨ ਆਰ ਆਈ ਭਰਾ ਨੇ, ਬਾਹਰੋਂ ਜਦੋਂ ਆਪਦੀ ਹਕੀਕਤ ਹੈ ਉਹ ਬਿਆਨ ਕਰਨੀ ਚਾਹੀਦੀ ਹੁੰਦੀ ਹੈ। ਚੈਨੀ ਵਾਲੀਆਂ ਫੋਟੋਆਂ ਜਾਂ ਕੜੇ ਵਾਲੀਆਂ ਫੋਟੋਆਂ ਭੇਜ ਦਿੰਦੇ ਨੇ ਕਈ ਤਾਂ ਹਥਿਆਰਾਂ ਨਾਲ ਵੀ, ਮਤਲਬ ਫਿਰ ਉਹਦੇ ਨਾਲ ਹੈ ਜਿਹੜਾ ਸਮਾਜ ਦੇ ਵਿੱਚ ਸਾਡੇ ਖਰਲ ਪੈਂਦਾ ਹੈ।
ਕਿਉਂਕਿ ਸਾਡਾ ਸਮਾਜ, ਤੁਸੀਂ ਕਹਿਣਾ ਚਾਹੁੰਦੇ ਹੋ, ਜਿਵੇਂ ਉਹ ਚੈਨੀਆਂ ਪਾ ਕੇ ਹਥਿਆਰਾਂ ਨਾਲ ਫੋਟੋ ਖਿਚਾਉਂਦੇ ਨੇ, ਆਪਣਾ ਇੱਕ ਫੁਕਰਾਪੰਤੀ ਦਿਖਾਉਂਦੇ ਨੇ, ਆਪਣੇ ਰਿਸ਼ਤੇਦਾਰਾਂ ਨੂੰ, ਲੋਕਾਂ ਨੂੰ ਦਿਖਾਉਂਦੇ ਨੇ, ਤਾਂ ਸਾਡੇ ਜਿਹੜੇ ਇੱਧਰ ਦੇ ਲੋਕ ਨੇ ਉਹ ਜਲਦੀ ਪ੍ਰਭਾਵਿਤ ਹੋ ਜਾਂਦੇ। ਉਹ ਫੁਕਰਾਪੰਤੀ ਕਰਕੇ ਆਪਣੇ ਜ਼ਮੀਨਾਂ, ਆਪਣੇ ਘਰ-ਬਾਰ ਦਾਅ ਤੇ ਲਾਉਂਦੇ, ਲੋਨ ਲੈ ਕੇ ਪੈਸੇ ਲੈਂਦੇ ਨੇ, ਬਾਹਰ ਜਾਣ ਲਈ ਇੰਨਾ ਕੁਝ ਮੁਸੀਬਤਾਂ ਝੱਲਦੇ ਨੇ, ਤੇ ਫਿਰ ਅਖੀਰ ਦੇ ਵਿੱਚ ਜਦੋਂ ਕੁਝ ਨਹੀਂ ਹੁੰਦਾ ਤਾਂ ਫਿਰ ਰੋਂਦੇ ਪਛਤਾਉਂਦੇ ਸਰਕਾਰਾਂ ਗੁਹਾਰਾਂ ਲਾਉਂਦੇ ਨੇ ਵੀ ਸਾਡੇ ਪੈਸੇ ਦਵਾਏ ਜਾਣ ਜੀ, ਸਾਡਾ ਇਹ ਕੀਤਾ ਜਾਵੇ। ਫਿਰ ਮੈਂ ਤੁਹਾਨੂੰ ਦੱਸਦਾ, ਫਿਰ ਤਾਂ ਡਾਕਟਰ ਸਾਹਿਬ ਐ ਜੇ ਟਰੈਵਲ ਏਜੰਟ ਹੱਥ ਵੀ ਨਹੀਂ ਆਉਂਦੇ। ਹੁਣ ਲੁਧਿਆਣੇ ਦੀ ਘਟਨਾ ਦੇ ਵਿੱਚ ਬੰਦੇ ਨੇ ਡੇਢ ਕਰੋੜ ਰੁਪਏ ਖਰਾਬ ਕਰਤਾ, ਟਰੈਵਲ ਏਜੰਟ ਤਾਂ ਕਾਬੂ ਨਹੀਂ ਆਇਆ, ਪਰ ਅਪਡੇਟ ਆ ਗਈ ਹੈ ਕਿ ਉਹਦੇ ਟਰੈਵਲ ਏਜੰਟ ਦਾ ਜਿਹੜਾ ਭਰਾ ਹੈ ਉਹ ਅੱਜ ਸਵੇਰੇ ਕਾਬੂ ਹੋ ਗਿਆ।
ਹਾਂਜੀ, ਉਹਦਾ ਭਰਾ ਹੈ ਜਿਹੜਾ ਉਹ ਕਾਬੂ ਹੋ ਗਿਆ ਆਪ। ਉਹ ਚਲੋ ਕਾਬੂ ਤਾਂ ਆ ਜਾਊਗਾ ਜੀ, ਕਾਬੂ ਆਵੇ ਨਾ ਆਵੇ ਪੈਸਿਆਂ ਨੂੰ ਦਿੱਕਤ ਹੋ ਗਈ।
ਜੀ।
ਮਾਨਯੋਗ ਕੋਰਟਾਂ ਦੇ ਵਿੱਚ ਲੰਮੇ ਸਮੇਂ ਕੇਸ ਚੱਲਣਗੇ, ਕਦੋਂ ਕੀ ਆਰਡਰ ਹੁੰਦਾ, ਫਿਰ ਛੋਟੀ ਲੋਅਰ ਕੋਰਟ, ਫਿਰ ਹਾਈ ਕੋਰਟ, ਫਿਰ ਸੁਪਰੀਮ ਕੋਰਟ, ਮਤਲਬ ਇਸ ਤਰ੍ਹਾਂ ਪਾਣੀ ਚ ਮਧਾਣੀ ਕਾਫੀ ਵੱਡੀ ਪੈ ਜਾਂਦੀ ਹੈ, ਜਿਹਦੇ ਵਿੱਚ ਮਤਲਬ ਚਾਹੇ ਬਾਅਦ ਦੇ ਵਿੱਚ ਇਨਸਾਫ ਮਿਲ ਜੇ, ਕਾਫੀ ਸਮਾਂ ਲੰਘ ਜਾਂਦਾ, ਉਦੋਂ ਨੂੰ ਬੰਦਾ ਓਵਰੇਜ ਹੋ ਜਾਂਦਾ, ਕਾਸੇ ਕਰਨ ਜੋਗਰਾ ਨਹੀਂ ਰਹਿੰਦਾ। ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਬੜਾ ਇਹ ਸੋਚ ਸਮਝ ਕੇ ਕੰਮ ਕਰਨ ਵਾਲਾ ਹੁੰਦਾ ਹੈ, ਇੰਨਾ ਜਲਦਬਾਜ਼ੀ ਦੇ ਵਿੱਚ ਜਾਂ ਚੁੱਪ ਕਰਕੇ ਕਿਸੇ ਨੂੰ ਨਾ ਦੱਸੇ ਤੋਂ ਮਤਲਬ ਇਸ ਤਰ੍ਹਾਂ ਦੀ ਠੱਗੀ ਮਰਵਾ ਲੈਣੀ, ਇਹ ਕੋਈ ਬਹੁਤਾ ਚੰਗਾ ਟ੍ਰੈਂਡ ਨਹੀਂ ਹੈਗਾ। ਬਾਅਦ ਦੇ ਵਿੱਚ ਫਿਰ ਮਤਲਬ ਦਿੱਕਤਾਂ ਆਉਂਦੀਆਂ ਨੇ, ਸਰਕਾਰ ਦੇ ਧਿਆਨ ਚ ਲਿਆਉਣਾ ਪੈਂਦਾ ਤੇ ਉੱਥੋਂ ਕੱਢ ਕਢਾਈ ਹੁੰਦੀ ਆ। ਕਈ ਵਾਰੀ ਤਾਂ ਉੱਥੇ ਕਿਤੇ ਗ੍ਰਿਫਤਾਰ ਹੋ ਜਾਂਦੇ ਨੇ ਨੌਜਵਾਨ ਜਾਂ ਕਿਤੇ ਕੋਈ ਫਸ ਜਾਂਦੇ ਨੇ, ਫਿਰ ਉੱਥੇ ਗੁਹਾਰਾਂ ਲੱਗਦੀਆਂ ਨੇ ਵੀ ਸਾਡੇ ਨੂੰ ਕਢਵਾਓ ਜੀ, ਪੈਸਿਆਂ ਦਾ ਤਾਂ ਛੱਡੋ ਖਹਿੜਾ, ਸਾਡੇ ਦੀ ਜਾਨ ਬਚ ਕੇ ਆ ਜੇ। ਮਤਲਬ ਇਹ ਹੈ ਜੇ ਕੋਈ ਤੁਹਾਡਾ ਜਾਣ ਦਾ ਵਿਚਾਰ ਹੈਗਾ, ਬਿਲਕੁਲ ਲੀਗਲ ਤਰੀਕੇ ਨਾਲ, ਸਹੀ ਤਰੀਕੇ ਨਾਲ, ਕਿਸੇ ਜਿਹੜਾ ਮਾਨਤਾ ਪ੍ਰਾਪਤ ਕੋਈ ਏਜੰਟ ਹੈ, ਉਹਦੇ ਥਰੂ ਗੱਲਬਾਤ ਕਰਕੇ ਇਹ ਫੇਰ ਮਤਲਬ ਇਸ ਤਰ੍ਹਾਂ ਦਾ ਸਟੈਪ ਚੱਕਣਾ ਚਾਹੀਦਾ। ਚੋਰੀਓਂ ਤੇ ਗਲਤ ਤਰੀਕੇ ਨਾਲ ਮਤਲਬ ਨਹੀਂ ਇਹ ਕੰਮ ਕਰਨੇ ਚਾਹੀਦੇ।
ਜੀ ਜੀ
ਫਿਰ ਬਾਅਦ ਦੇ ਵਿੱਚ ਬਹੁਤ ਹੀ ਪਰੇਸ਼ਾਨੀਆਂ ਆਉਂਦੀਆਂ ਨੇ ਪਰਿਵਾਰ ਨੂੰ, ਕਿਉਂਕਿ ਜ਼ਮੀਨ ਜਾਇਦਾਦ ਹੁੰਦੀ ਹੈ ਉਹ ਵਿਕ ਜਾਂਦੀ ਹੈ, ਘਰ ਹੁੰਦਾ ਉਹ ਵਿਕ ਜਾਂਦਾ ਹੈ, ਫਿਰ ਦਿੱਕਤਾਂ ਆਉਂਦੀਆਂ ਨੇ ਕਈ ਵਾਰੀ, ਮਤਲਬ ਇੰਨਾ ਡਿਪਰੈਸ਼ਨ ਦੇ ਵਿੱਚ ਚਲਿਆ ਜਾਂਦਾ ਹੈ, ਜਾਂ ਤਾਂ ਕਮਲਾ ਹੋ ਜਾਂਦਾ ਜਾਂ ਕਈ ਵਾਰੀ ਸੁਸਾਈਡ ਕਰ ਜਾਂਦਾ ਜਾਂ ਕੋਈ ਹੋਰ ਗਲਤ ਸਟੈਪ ਚੱਕ ਜਾਂਦਾ। ਇਹਨਾਂ ਚੀਜ਼ਾਂ ਤੋਂ ਰੋਕਣ ਵਾਸਤੇ ਮਤਲਬ ਆਪਾਂ ਨੂੰ ਅਵੇਅਰ ਰਹਿਣਾ ਚਾਹੀਦਾ ਤੇ ਜਲਦੀ ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ, ਝਾਂਸੇ ਦੇ ਵਿੱਚ ਆ ਕੇ ਆਪਣਾ ਝੁੱਗਾ ਚੌੜ ਨਹੀਂ ਕਰਾਉਣਾ ਚਾਹੀਦਾ।
ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਨਹੀਂ ਵੀ ਜਿਹੜੇ ਜ਼ਿਆਦਾਤਰ ਆਪਣੇ ਲੋ ਪੰਜਾਬ ਦੇ ਨਹੀਂ ਪੂਰੇ ਹਿੰਦੁਸਤਾਨ ਦੇ ਲੋਕ ਬਾਹਰ ਜਾ ਰਹੇ ਨੇ, ਆਪਣਾ ਦੇਸ਼ ਦੇ ਵਿੱਚ ਬੇਰੁਜ਼ਗਾਰੀ ਦਾ ਮੇਨ ਕਾਰਨ ਹੈ, ਜਾਂ ਸਰਕਾਰਾਂ ਜਾਂ ਮੰਤਰੀਆਂ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਵੀ ਅਸੀਂ ਆਪਣੇ ਨੌਜਵਾਨਾਂ ਨੂੰ ਕੋਈ ਬੇਰੁਜ਼ਗਾਰ ਦਾ ਸਾਧਨ ਦਈਏ ਤਾਂ ਕਿ ਨੌਜਵਾਨਾਂ ਦਾ ਧਿਆਨ ਬਾਹਰ ਵੱਲ ਜਾਵੇ ਹੀ ਨਾ। ਜੇਕਰ ਸਾਨੂੰ ਸਾਰਾ ਕੁਝ ਇੱਥੇ ਵਧੀਆ ਮਿਲੇਗਾ, ਇੱਥੇ ਵਧੀਆ ਨੌਕਰੀਆਂ ਮਿਲਣਗੀਆਂ, ਤਾਂ ਅਸੀਂ ਬਾਹਰ ਵੱਲ ਦੇਖਾਂਗੇ ਹੀ ਨਹੀਂ।
ਉਹ ਦੇਖੋ ਜੀ, ਇਹ ਗੱਲ ਕੀ ਹੈ ਨਾ, ਪਿਛਲੀਆਂ ਸਰਕਾਰਾਂ ਤੋਂ ਲੈ ਕੇ ਪੰਜਾਬ ਨੂੰ ਨਸ਼ੇ ਦੇ ਵਿੱਚ ਬਦਨਾਮ ਕਰਤਾ ਆ ਵੀ, ਮਤਲਬ ਮਾਪਿਆਂ ਦੇ ਪੇਰੈਂਟਸ ਦੇ ਦਿਮਾਗ ਦੇ ਵਿੱਚ ਇਹ ਗੱਲ ਵੜ ਗਈ ਵੀ ਆਪਣੇ ਬੱਚੇ ਨੂੰ ਬਚਾਉਣ ਵਾਸਤੇ ਬਾਹਰ ਭੇਜ ਦਿਓ, ਜਦੋਂ ਕਿ ਬਾਹਰ ਤਾਂ ਆਪਣੇ ਨਾਲੋਂ ਕਿਤੇ ਜ਼ਿਆਦਾ ਨਸ਼ਾ ਹੈ।
ਜੀ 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 ਜੀ
ਉੱਥੇ ਤਾਂ ਓਵਰਡੋਜ਼ ਨਾਲ ਲੱਖਾਂ ਦੀ ਗਿਣਤੀ ਦੇ ਵਿੱਚ ਮੌਤਾਂ ਹੁੰਦੀਆਂ ਨੇ, ਆਪਣੇ ਤਾਂ ਗਿਣਤੀ ਦੀਆਂ ਹੁੰਦੀਆਂ ਨੇ ਸਾਰੀਆਂ, ਉਹ ਵੀ ਨਾ ਹੁਣ ਪਰਮਾਤਮਾ ਅੱਗੇ ਅਰਦਾਸ ਕਰਦੇ ਆ, ਪਰ ਬਾਹਰਲੇ ਦੇਸ਼ਾਂ ਦੇ ਵਿੱਚ ਤਾਂ ਲੱਖਾਂ ਦੇ ਵਿੱਚ ਹੁੰਦੀਆਂ ਨੇ। ਪਿਛਲੇ ਸਾਲ ਅਮਰੀਕਾ ਦੇ ਵਿੱਚ ਇੱਕ ਲੱਖ ਸਤਾਈ ਹਜ਼ਾਰ ਮੁੰਡੇ ਦੀ ਓਵਰਡੋਜ਼ ਨਾਲ ਮੌਤ ਹੋਈ, ਮੈਕਸੀਕੋ 'ਚ ਮੌਤਾਂ ਹੋਈਆਂ, ਓਟਾਰੀਓ ਕੀ ਆ ਉੱਥੇ ਮੌਤਾਂ ਹੁੰਦੀਆਂ ਨੇ, ਮਤਲਬ ਇੰਨੀਆਂ ਜ਼ਿਆਦਾ ਮੌਤਾਂ ਹੁੰਦੀਆਂ। ਅਸੀਂ ਇੱਥੇ ਬੈਠੇ ਗੱਲ ਕਰ, ਉਹ ਲੋਕ ਇਸ ਗੱਲ ਨੂੰ ਤਰਜੀਹ ਨਹੀਂ ਦਿੰਦੇ, ਉਹ ਜਿਹੜੀਆਂ ਚੀਜ਼ਾਂ ਦੀ ਪ੍ਰਾਪਤੀ ਕਰਦੇ ਨੇ ਉਹਨਾਂ ਚੀਜ਼ਾਂ ਨੂੰ ਜ਼ਿਆਦਾ ਪ੍ਰਚਾਰ ਕਰਕੇ ਮਤਲਬ ਆਪਦੇ ਦੇਸ਼ ਦਾ ਜਿਹੜਾ ਨਾਂ ਰੋਸ਼ਨ ਕਰਦੇ ਨੇ। ਅਸੀਂ ਸਾਡੇ ਐਡਾਂ ਵੀ ਇਸ ਤਰ੍ਹਾਂ ਦੀਆਂ ਬਣਵਾ ਦਿੰਦੇ ਨੇ, ਮਾਂ ਪਿਓ ਵੀ ਸਾਡੇ ਫਰਜ਼ੀ ਬਣਵਾ ਦਿੰਦੇ ਨੇ, ਮੌਤ ਵੀ ਫਰਜ਼ੀ ਦਿਖਾ ਕੇ ਮਤਲਬ ਦੇਸ਼ ਨੂੰ ਬਦਨਾਮ ਕਰਤਾ, ਬਾਹਰਲੇ ਦੇਸ਼ਾਂ ਦੇ ਵਿੱਚ ਵੀ ਤੇ ਆਪਦੇ ਦੇਸ਼ ਦੇ ਵਿੱਚ ਵੀ, ਆਪਦੇ ਐ ਮੰਨੋ ਵੀ ਪਿੰਡ ਸ਼ਹਿਰ ਵਿੱਚ ਵੀ ਮਤਲਬ ਅਸੀਂ ਬਦਨਾਮੀ ਦੇ ਸਿਵਾਏ ਹੋਰ ਕੁਝ ਨਹੀਂ ਕੀਤਾ। ਅਸੀਂ ਕਦੇ ਨਹੀਂ ਦੇਖਿਆ ਵੀ ਆਹ ਹੁਣ ਵੀਹ ਦਿਨ ਹੋ ਗਏ ਉਹ ਸ਼ੁਕਲਾ ਉੱਥੇ ਮਤਲਬ ਵੀਹ ਦਿਨ ਲਾ ਕੇ ਆਏਗਾ, ਪਲਾਟ ਦੇ ਵਿੱਚ ਕਦੇ ਉਹਦਾ ਕਿਸੇ ਨੇ ਨਾਂ ਲਿਆ ਹੋਵੇ, ਕਿਸੇ ਨੇ ਉਹਨੂੰ ਵਧਾਈ ਦਿੱਤੀ ਹੋਵੇ।
ਜੀ ਜੀ ਜੀ
ਗੱਲ ਕਰ ਜ਼ਰੂਰ ਫਰਜ਼ੀ ਐਡਾਂ ਨੇ ਜਿਹੜੀਆਂ ਸਾਡੇ ਟੀਵੀ ਤੇ ਵੀ ਚੱਲਦੀਆਂ ਨੇ, ਅਸੀਂ ਗੱਲਾਂ ਵੀ ਸੁਣਦੇ ਹਾਂ। ਇਹਨਾਂ ਚੀਜ਼ਾਂ ਤੋਂ ਬਚਤ ਕਰਕੇ ਲੋਕਾਂ ਦੇ ਵਿੱਚ ਅਸੀਂ ਉਸਾਰੂ ਪੱਖੀ ਗੱਲਾਂ ਲਿਜਾਈਏ, ਨਾ ਕਿ ਨਾ ਪੱਖੀ। ਮਤਲਬ ਕਹਿਣ ਦਾ ਭਾਵ ਇਹ ਹੈ ਵੀ ਅਸੀਂ ਸਮਝਾਉਣ ਵਾਲੇ ਪਾਸੇ ਜਾਂ ਪੜ੍ਹਾਉਣ ਵਾਲੇ ਪਾਸੇ ਇਹ ਗੱਲਾਂ ਨੂੰ ਤੋਰੀਏ, ਨਾ ਕਿ ਨੈਗੇਟਿਵ ਗੱਲਾਂ ਕਰਕੇ ਸਾਡੀ ਅਸੀਂ ਜਿਹੜੀ ਯੂਥ ਹੈ ਉਹਨੂੰ ਖਰਾਬ ਕਰੀਏ।
ਕਿਉਂਕਿ ਡਾਕਟਰ ਸਾਹਿਬ, ਸਾਡਾ ਜਿਹੜਾ ਯੂਥ ਹੈ ਨਾ ਉਹ ਵੈਸਟਰਨ ਵੱਲ ਜ਼ਿਆਦਾ ਮੁੜ ਰਿਹਾ, ਤੇ ਮੈਂ ਤਾਂ ਇਹ ਗੱਲ ਕੀਤੀ ਨੌਕਰੀਆਂ ਦੀ, ਕਿਉਂਕਿ ਸਰਕਾਰਾਂ ਨੂੰ ਚਾਹੀਦਾ, ਸਰਕਾਰਾਂ ਨੂੰ ਪਹਿਲ ਕਦਮੀ ਕਰਨੀ ਚਾਹੀਦੀ ਹੈ। ਤੇ ਡਾਕਟਰ ਸਾਹਿਬ, ਮੈਂ ਤੁਹਾਡੇ ਕੋਲ ਇੱਕ ਹੋਰ ਅਪਡੇਟ ਤੇ ਆਨਾ ਕਿ ਹੁਣ ਤੋਂ ਕੁਝ ਸਮੇਂ ਬਾਅਦ ਹੀ ਮੋਹਾਲੀ ਦੇ ਵਿੱਚ ਰਾਜਾ ਵੜਿੰਗ ਕਾਂਗਰਸ ਦੇ ਵੱਲੋਂ ਇੱਕ ਬਹੁਤ ਵੱਡਾ ਜ਼ੋਰਦਾਰ ਧਮਾਕਾ ਕੀਤਾ ਜਾ ਰਿਹਾ ਹੈ। ਆਪ ਪਾਰਟੀ ਦੇ ਵੱਲੋਂ ਆਪ ਪਾਰਟੀ ਹੱਲਾ ਬੋਲਿਆ ਜਾ ਰਿਹਾ ਹੈ। ਲੈਂਡ ਪੂਲਿੰਗ ਮਾਮਲੇ ਨੂੰ ਲੈ ਕੇ ਅੱਜ ਜ਼ੋਰਦਾਰ ਪ੍ਰਦਰਸ਼ਨ ਕਰਨ ਜਾ ਰਹੇ ਨੇ ਰਾਜਾ ਵੜਿੰਗ ਜੀ ਆਪਣੇ ਵਰਕਰ ਨਾਲ। ਕਾਂਗਰਸ ਪਾਰਟੀ ਦੇ ਕਈ ਸਮਰਥਕ ਉੱਥੇ ਪਹੁੰਚ ਚੁੱਕੇ ਨੇ ਮੋਹਾਲੀ ਦੇ ਵਿੱਚ, ਕੁਝ ਸਮੇਂ ਪ੍ਰਦਰਸ਼ਨ ਸ਼ੁਰੂ ਹੋ ਜਾਏਗਾ।
ਦੇਖੋ ਜੀ, ਲੈਂਡ ਪੂਲਿੰਗ ਵਾਲਾ ਮਸਲਾ ਕਿਸਾਨਾਂ ਦੀ ਮਰਜ਼ੀ ਤੋਂ ਬਿਨਾਂ ਨਹੀਂ ਹੋਣਾ ਚਾਹੀਦਾ। ਜੇ ਕਿਸਾਨ ਖੁਸ਼ ਨੇ ਤਾਂ ਹੋਣਾ ਚਾਹੀਦਾ।
ਜੀ ਜੀ
ਜਿਹੜੇ ਮਤਲਬ ਇਹ ਰਾਜਨੀਤੀਆਂ ਕਰਦੇ ਨੇ ਜਾਂ ਲੀਡਰ ਲੋਕ ਨੇ, ਜਾਂ ਕਈ ਵਾਰੀ ਕੀ ਹੁੰਦਾ ਵੀ ਉਹਨਾਂ ਤੋਂ ਇੱਕ ਤਾਂ ਉਹਨਾਂ ਦੀ ਜ਼ਮੀਨ ਜਾਣ ਦਾ ਖਦਸ਼ਾ ਹੋ ਜਾਂਦਾ, ਦੂਜੇ ਉਹਨਾਂ ਤੋਂ ਫੰਡ ਲੈਣ ਲੱਗ ਜਾਂਦੇ ਨੇ ਵੀ ਅਸੀਂ ਤੁਹਾਡੇ ਵਾਸਤੇ ਉਹ ਕਰਾਂਗੇ।
ਜੀ ਜੀ
ਮਤਲਬ ਇਹਨਾਂ ਲੋਕਾਂ ਤੋਂ ਕਿਸਾਨਾਂ ਨੂੰ ਸੁਚੇਤ ਰਹਿਣਾ ਚਾਹੀਦਾ। ਜਿੱਥੇ ਕਾਂਗਰਸ ਦੀਆਂ ਸਰਕਾਰਾਂ ਨੇ, ਜਿੱਥੇ ਬੀਜੇਪੀ ਦੀਆਂ ਸਰਕਾਰਾਂ ਨੇ, ਕੀ ਉੱਥੇ ਲੈਂਡ ਪੂਲਿੰਗ ਜਾਂ ਉੱਥੇ ਇਸ ਤਰ੍ਹਾਂ ਦੀਆਂ ਘਟਨਾਵਾਂ ਨਹੀਂ ਹੁੰਦੀਆਂ? ਮਤਲਬ ਕਿ ਇੱਥੇ ਉਹ ਰੋਕਣਗੇ, ਜਿੱਥੇ ਉਹਨਾਂ ਦਾ ਰਾਜ ਭਾਗ ਹੈ ਉੱਥੇ ਰੋਕ ਲੈਣ। ਮਤਲਬ ਇਸ ਤਰ੍ਹਾਂ ਦੇ ਜੇ ਕੋਈ ਸਟੈਪ ਚੱਕਦੀ ਹੈ ਸਰਕਾਰ, ਉਹਦੇ ਉੱਤੇ ਰਾਜਨੀਤੀ ਨਹੀਂ ਕਰਨੀ ਚਾਹੀਦੀ। ਰਾਜਨੀਤੀ ਵਾਸਤੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਮੁੱਦੇ ਹੈਗੇ ਨੇ, ਉਹਨਾਂ ਮੁੱਦਿਆਂ ਦੇ ਉੱਤੇ ਰਾਜਨੀਤੀ ਕੀਤੀ ਜਾਵੇ ਤਾਂ ਵਧੀਆ। ਜੇ ਗੱਲ ਕਰ ਵੀ ਇਸ ਤਰ੍ਹਾਂ ਦਾ ਕੋਈ ਸਟੈਪ ਚੱਕਿਆ ਜਾਂਦਾ ਜਾਂ ਕੋਈ ਰਸਤਾ ਬਣਦਾ ਜਾਂ ਕੋਈ ਫੈਕਟਰੀਆਂ ਲੱਗਦੀਆਂ ਨੇ ਜਾਂ ਕੋਈ ਉੱਥੇ ਹੀ ਰੁਜ਼ਗਾਰ ਦੇ ਸਾਧਨ ਨੇ ਜਿਹੜੇ ਉਹ ਪੈਦਾ ਹੋਣਗੇ, ਬੇਰੁਜ਼ਗਾਰੀ ਖਤਮ ਹੋਊਗੀ, ਮੁੰਡੇ ਬਾਹਰਲੇ ਦੇਸ਼ਾਂ ਦੇ ਵਿੱਚ ਜਾਣ ਤੋਂ ਹਟਣਗੇ। ਇਹ ਬਾਹਰ ਗੱਲ ਕਰ ਰਹੇ ਹੈ ਵੀ ਜੇ ਆਪਾਂ ਕੁਝ ਕਰਨ ਹੀ ਨਹੀਂ ਦੇਵਾਂਗੇ, ਹਾਂ ਉਹਨਾਂ ਨੂੰ ਜੋ ਯੋਗ ਹੈ ਜਿਹੜਾ ਉਹ ਮੁਆਵਜ਼ਾ ਮਿਲਣਾ ਚਾਹੀਦਾ, ਉਹਨਾਂ ਦੀ ਜੈਸ ਹੋਣੀ ਚਾਹੀਦੀ ਹੈ, ਉਹਨਾਂ ਨੂੰ ਜੇ ਉੱਥੇ ਨੌਕਰੀਆਂ ਮਿਲਦੀਆਂ ਨੇ ਪਹਿਲ ਹੋਣੀ ਚਾਹੀਦੀ ਹੈ, ਉਹਨਾਂ ਨੂੰ ਕੋਠੀਆਂ ਪਲਾਟ ਉੱਥੇ ਜਗ੍ਹਾ ਬੰਨ ਦੇਣੀਆਂ ਚਾਹੀਦੀਆਂ ਨੇ।
ਜੀ ਜੀ ਜੀ
ਇਹ ਚੀਜ਼ਾਂ ਜੇ ਦਿੰਦੀ ਹੈ ਸਰਕਾਰ ਤਾਂ ਮਤਲਬ ਇਹ ਤੇ ਮਿਲ ਬੈਠ ਕੇ ਸਰਬ ਪਾਰਟੀ ਮੀਟਿੰਗ ਸੱਦ ਕੇ ਵਿਚਾਰ ਕਰਨਾ ਚਾਹੀਦਾ, ਨਾ ਕਿ ਆਪਦੀ ਸਿਆਸੀ ਸਿਆਸਤ ਹੈ ਜਿਹੜੀ ਉਹ ਚਮਕਾਉਣੀ ਚਾਹੀਦੀ ਹੈ।
ਨਹੀਂ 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 ਡਾਕਟਰ ਸਾਹਿਬ, ਮੈਂ ਦੱਸ ਦੇਣਾ, ਐਸਕੇਐਮ ਨੇ ਦੋ ਦਿਨ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਲੈਂਡ ਪੂਲਿੰਗ ਲੈ ਕੇ ਵੀ ਜਿਹੜੀ ਨਾ ਬਠਿੰਡੇ ਸਾਈਡ ਵੱਲ ਜ਼ਮੀਨ ਐਕਵਾਇਰ ਹੋ ਰਹੀ ਹੈ, ਤਾਂ ਇੱਕ ਤਾਂ ਜ਼ਮੀਨਾਂ ਤਾਂ ਉਹਨਾਂ ਦੀਆਂ ਲਈਆਂ ਜਾ ਰਹੀਆਂ ਜ਼ਬਰਦਸਤੀ, ਜਿਨ੍ਹਾਂ ਦੀ ਪਰਮਿਸ਼ਨ ਵੀ ਨਹੀਂ ਹੈ ਗਵਰਨਮੈਂਟ ਕੋਲ, ਤੇ ਦੂਜਾ ਜਿਹੜਾ ਉੱਥੇ ਸੜਕ ਦਾ ਨਿਰਮਾਣ ਦਾ ਕੰਮ ਹੋਏਗਾ, ਜੋ ਵੀ ਉੱਥੇ ਨਿਰਮਾਣ ਹੋਏਗਾ, ਉਹਦਾ ਖਰਚਾ ਵੀ ਜਿਹਦੀ ਜ਼ਮੀਨ ਹੈ ਉਹਨੂੰ ਹੀ ਦੇਣਾ ਪਏਗਾ। ਦੇਖੋ, ਇੱਕ ਤਾਂ ਜ਼ਮੀਨ ਲੈ ਰਹੇ ਆ, ਉਲਟਾ ਖਰਚਾ ਵੀ ਉਸ ਬੰਦੇ ਤੇ ਹੀ ਪੈ ਰਿਹਾ। ਤਾਂ ਕਰਕੇ ਹੁਣ ਐਸਕੇਐਮ ਨੇ ਮਤਾ ਪਾਸ ਕੀਤਾ ਉਹਦੇ ਖਿਲਾਫ, ਤੇ ਅੱਜ ਕਾਂਗਰਸ ਵੀ ਇਸਦੇ ਖਿਲਾਫ ਖੜੀ ਹੋਈ ਹੈ।
ਦੇਖੋ ਜੀ, ਇਹ ਤਾਂ ਸਾਰੀਆਂ ਗੱਲਾਂ ਮਤਲਬ ਜਦੋਂ ਕੋਈ ਲਿਖਤੀ ਰੂਪ ਦੇ ਵਿੱਚ ਆਉਣਗੀਆਂ ਫੇਰ ਇਹਨਾਂ ਗੱਲਾਂ ਦਾ ਸਾਰਾ ਪੁੱਛ ਪੜਤਾਲ ਪਤਾ ਲੱਗੂਗਾ ਵੀ ਗੱਲ ਕੀ ਹੈ। ਇਹ ਮਤਲਬ ਇਕੱਲੇ ਨਾਅਰੇਬਾਜ਼ੀ ਕਰਕੇ ਜਾਂ ਸ਼ੋਸ਼ੇਬਾਜ਼ੀ ਕਰਕੇ ਇਹ ਮਤਲਬ ਰਾਜਨੀਤੀ ਨਾ ਚਮਕਾਈ ਜਾਵੇ।
ਜੀ।
ਕਹਿਣ ਦਾ ਭਾਵ ਇਹ ਹੈ ਵੀ ਰਾਜਨੀਤੀ ਚਮਕਾਉਣ ਦੇ ਵਿੱਚ ਕਿਤੇ ਕਿਸਾਨਾਂ ਦਾ ਨੁਕਸਾਨ ਹੋ ਜੇ ਜਾਂ ਪੰਜਾਬ ਦਾ ਨੁਕਸਾਨ ਹੋ ਜੇ, ਇਹ ਨਹੀਂ ਹੋਣਾ ਚਾਹੀਦਾ। ਰਾਜਨੀਤੀ ਮੁੱਦਿਆਂ ਤੇ ਹੋਣੀ ਚਾਹੀਦੀ ਹੈ, ਇਹਨਾਂ ਨੂੰ ਰਾਜਨੀਤੀ ਕਰਨੀ ਚਾਹੀਦੀ ਹੈ। ਇਕੱਠੇ ਹੋਏ ਸਭ ਤੋਂ ਪਹਿਲਾਂ ਰਾਜਨੀਤੀ ਇਹਨਾਂ ਨੂੰ ਸਾਰੇ ਇੱਕ ਮੰਚ ਤੇ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਕਾਂਗਰਸੀਆਂ ਨੂੰ ਗੱਲ ਕਰਨੀ ਚਾਹੀਦੀ ਹੈ। ਉਸ ਤੋਂ ਬਾਅਦ ਫਿਰ ਸਾਰੀਆਂ ਪਾਰਟੀਆਂ ਨਾਲ ਸੱਦ ਕੇ ਸਰਕਾਰ ਨੂੰ ਜੋ ਵੀ ਇਹਦੇ ਉੱਤੇ ਕੋਈ ਬਣਦਾ ਪ੍ਰੋਗਰਾਮ ਹੈ ਉਹ ਕੀਤਾ ਜਾਣਾ ਚਾਹੀਦਾ ਤੇ ਲੋਕਾਂ ਨੂੰ ਇਹ ਗੱਲ ਸਮਝਾਉਣੀ ਚਾਹੀਦੀ ਹੈ ਵੀ ਆਹ ਗੱਲ ਹੈ, ਆਹ ਬਾਤ ਹੈ, ਨਹੀਂ ਤਾਂ ਮਤਲਬ ਲੋਕ ਹਨੇਰੇ ਦੇ ਵਿੱਚ ਤੀਰ ਛੱਡੀ ਜਾਣਗੇ। ਇਹ ਇਸ ਗੱਲ ਦਾ ਕੋਈ ਫਾਇਦਾ ਨਹੀਂ। ਆਪਾਂ ਕੋਈ ਸਮਾਂ ਇਹੋ ਜਿਹਾ ਖੰਝਾ ਕੇ ਨਾ ਬਹਿ ਜਾਈਏ ਵੀ ਪੰਜਾਬ ਦੀ ਤਰੱਕੀ ਹੈ ਜਿਹੜੀ ਉਹ ਰੁਕ ਜਾਵੇ।
ਚਲੋ ਚਲੋ ਡਾਕਟਰ ਸਾਹਿਬ, ਵਾਪਸ ਆਪਾਂ ਦੁਬਾਰਾ ਆਪਣੇ ਵਾਪਸ ਮੇਨ ਮੁੱਦੇ ਤੇ ਆਨੇ ਆ ਕਿ ਜਿਹੜੇ ਬੰਦੇ ਕਰੋੜਾਂ ਕਰੋੜਾਂ ਰੁਪਏ ਲਾ ਕੇ ਜਾ ਰਹੇ ਨੇ। ਮੇਰੇ ਕੋਲ ਅਪਡੇਟ ਫੇਰ ਆ ਗਈ ਲੁਧਿਆਣੇ ਦੀ, ਮੈਂ ਅਜੇ ਚੈੱਕ ਨਹੀਂ ਕਰ ਸਕ ਰਿਹਾ, ਲਾਈਵ ਦੇ ਵਿੱਚ ਆ, ਤੇ ਮੈਸੇਜ ਆ ਗਿਆ ਮੇਰੇ ਕੋਲ ਲੁਧਿਆਣੇ ਤੋਂ ਦੁਬਾਰਾ। ਇਹ ਲੋਕ ਕਿਸ ਤਰ੍ਹਾਂ ਆਪਣਾ ਬਚਾਓ ਕਰਨ? ਦੇਖੋ, ਟਰੈਵਲ ਏਜੰਟ ਤਾਂ ਆਪਣੀ ਦੁਕਾਨਾਂ ਖੋਲ ਕੇ ਬੈਠੇ ਨੇ, ਲੋਕਾਂ ਦਾ ਵੀ ਫਰਜ਼ ਬਣਦਾ। ਲੋਕਾਂ ਨੂੰ ਕੀ ਮੈਸੇਜ ਦੋਗੇ ਵੀ ਕਿਸ ਤਰ੍ਹਾਂ ਇਹਨਾਂ ਤੋਂ ਬਚਿਆ ਜਾਵੇ?
ਲੋਕਾਂ ਨੂੰ ਤਾਂ ਇਹੀ ਹੈ ਜੀ, ਦੇਖੋ ਜਿਹੜਾ ਪੁਲ ਜਿਹੜਾ ਇਹ ਏਜੰਟ ਹੈ, ਏਜੰਟ ਦੀ ਪਹਿਲਾਂ ਪੂਰਾ ਪੱਕਾ ਪਤਾ ਕਰੋ ਵੀ ਇਹ ਗੌਰਮੈਂਟ ਤੋਂ ਮਾਨਤਾ ਪ੍ਰਾਪਤ ਹੈਗਾ।
ਜੀ।
ਗੌਰਮੈਂਟ ਜੋ ਇਹ ਕੰਮ ਕਰਦਾ ਉਹਦੀ ਗੌਰਮੈਂਟ ਦੇ ਵਿੱਚ ਮਤਲਬ ਮਾਨਤਾ ਹੈਗੀ ਹੈ, ਫਿਰ ਤਾਂ ਉਸ ਗੱਲ ਦਾ ਫਾਇਦਾ।
ਜੀ।
ਕਿ ਕੱਲਾ ਬਸ ਗੱਲਾਂ ਦਾ ਕੜਾਹ ਕਰਕੇ ਆਪਾਂ ਤੋਂ ਆਪਾਂ ਨੂੰ ਸਬਜ਼ ਬਾਗ ਦਿਖਾ ਕੇ ਆਪਣੇ ਨਾਲ ਕੋਈ ਠੱਗੀ ਤਾਂ ਨਹੀਂ ਮਾਰ ਰਿਹਾ ਆਪਾਂ ਨੂੰ। ਮਤਲਬ ਹੁਣ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਨੈੱਟ ਦਾ ਜ਼ਮਾਨਾ ਹੈ, ਆਉਣ ਮੋਬਾਈਲ ਨੇ ਆਪਣੇ ਕੋਲੇ, ਆਪਾਂ ਇੱਕ ਇੱਕ ਗੱਲ ਦਾ ਮਿੰਟ 'ਚ ਪਤਾ ਕਰ ਸਕਦੇ ਹਾਂ। ਇਕੱਲੇ ਅੱਖਾਂ ਮੀਚ ਕੇ ਕਿਸੇ ਨੂੰ ਪੈਸੇ ਫੜਾਉਣ ਨਾਲੋਂ ਪਹਿਲਾਂ ਮਤਲਬ ਇੱਕ ਦੋ ਏਜੰਟਾਂ ਨਾਲ ਕੰਟੈਕਟ ਕਰੋ।
ਡਾਕਟਰ ਸਾਹਿਬ, ਅਪਡੇਟ ਆ ਗਈ ਹੈ, ਕ੍ਰਾਈਮ ਬ੍ਰਾਂਚ ਨੂੰ ਆਰਡਰ ਕਰ ਦਿੱਤੇ ਗਏ ਲੁਧਿਆਣਾ, ਉਹ ਜਿਹੜੀ ਡੇਢ ਕਰੋੜ ਠੱਗੀ ਹੈ, ਕ੍ਰਾਈਮ ਬ੍ਰਾਂਚ ਨੂੰ ਆਰਡਰ ਹੋ ਗਏ ਨੇ ਪੰਜਾਬ ਸਰਕਾਰ ਦੇ ਵੱਲੋਂ।
ਦੇਖੋ ਜੀ, ਗੱਲ ਤਾਂ ਇਹ ਹੈ ਨਾ ਵੀ ਸਰਕਾਰ ਨੂੰ ਫੇਰ ਹੀ ਆਰਡਰ ਕਰਨੇ ਪਏ ਜੇ ਠੱਗੀ ਵੱਜੀ। ਜੇ ਠੱਗੀ ਵੱਜਣ ਵਾਲੇ ਨੇ ਠੱਗੀ ਮਰਵਾਈ ਤਾਂ ਹੀ ਠੱਗੀ ਵੱਜੀ।
ਲੋਕ ਲੋਕ ਵੀ ਲੋਕ ਵੀ ਗੁਨਾਹਗਾਰ ਨੇ ਡਾਕਟਰ ਸਾਹਿਬ, ਲੋਕ ਵੀ ਗੁਨਾਹਗਾਰ ਨੇ ਪੰਜਾਹ ਪਰਸੈਂਟ।
ਮਤਲਬ ਗੱਲ ਕਰ ਇਹ ਹੈ ਵੀ ਚੁਪਕੇ ਦੇ ਵਿੱਚ ਇਹ ਗੱਲਾਂ ਨਹੀਂ ਕਰਨੀਆਂ। ਲੋਕ ਪੰਜਾਹ ਪਰਸੈਂਟ ਤੋਂ ਵੀ ਵੱਧ ਗੁਨਾਹਗਾਰ ਲੋਕ ਨੇ ਜੀ। ਮਤਲਬ ਜਲਦਬਾਜ਼ੀ ਦੇ ਵਿੱਚ ਜਹਾਜ਼ ਜਦੋਂ ਨਿਕਲਦਾ ਜਾਂ ਕੋਈ ਜਹਾਜ਼ ਦੀ ਫੋਟੋ ਦਿੰਦੀ ਹੈ ਜਾਂ ਟੀਵੀ ਤੇ ਦਿੰਦਾ, ਉਦੋਂ ਫਿਰ ਮਨ ਦੇ ਵਿੱਚ ਸੁਪਨੇ ਉੱਠਣ ਲੱਗ ਜਾਂਦੇ ਨੇ ਵੀ ਆਪਾਂ ਵੀ ਜਲਦੀ ਮਤਲਬ ਜਹਾਜ਼ ਦੇ ਵਿੱਚ ਜਾਈਏ ਤੇ ਆਪਾਂ ਵੀ ਵਿਦੇਸ਼ ਦੇ ਵਿੱਚ ਸੈੱਟ ਹੋਈਏ।
ਜੀ
ਗੱਲ ਕਰ ਮਤਲਬ ਜਿਹੜਾ ਫਿਰ ਬਾਅਦ ਦੇ ਵਿੱਚ ਇਹ ਗੱਲ ਭਾਰੀ ਪੈਂਦੀ ਹੈ, ਫਿਰ ਇਨਕੁਆਰੀਆਂ ਕ੍ਰਾਈਮ ਬ੍ਰਾਂਚ ਕੋਲੇ ਲੱਗਦੀਆਂ ਨੇ। ਜੇ ਪਹਿਲਾਂ ਹੀ ਇਸ ਗੱਲ ਨੂੰ।
ਡਾਕਟਰ ਸਾਹਿਬ ਮੈਂ ਡਾਕਟਰ ਸਾਹਿਬ ਮੈਂ ਅੰਤ ਤੇ ਆਨਾ, ਫਿਰ ਇਹੀ ਲੋਕ ਨਾ ਮੀਡੀਆ ਨੂੰ ਗੁਹਾਰ ਲਗਾਉਂਦੇ ਆ ਕਿ ਸਾਡੀ ਮਦਦ ਕੀਤੀ ਏ, ਅਸੀਂ ਲੁੱਟੇ ਗਏ, ਸਾਡੇ ਪਰਿਵਾਰ ਮੈਂਬਰਾਂ ਬਾਹਰੋਂ ਲੈ ਕੇ ਆਓ।
ਡਿਸਪਲੇ ਕਿੱਥੇ ਹੈ? ਡਿਸਪਲੇ।
ਫਿਰ ਤੁਸੀਂ ਪਹਿਲਾਂ ਜੇ ਕੰਮ ਕਿਉਂ ਕਰਦੇ ਹੋ? ਫਿਰ ਤੁਹਾਨੂੰ ਬਾਅਦ ਚੋਂ ਸਰਕਾਰਾਂ ਕੋਲ ਜਾਣਾ ਪੈਂਦਾ ਹੈ।
ਹਾਂਜੀ, ਦੇਖੋ ਜਿਹੜਾ ਜ਼ਿੰਮੇਵਾਰ ਬੰਦਾ ਹੁੰਦਾ ਉਹਦੇ ਤੇ, ਜਿਹੜਾ ਬੰਦਾ ਏਜੰਟ ਤੇ ਤਾਂ ਪਰਚਾ ਹੁੰਦਾ ਹੀ ਹੁੰਦਾ, ਜਿਹੜਾ ਬੰਦਾ ਜ਼ਿੰਮੇਵਾਰ ਹੈ ਉਹਨੂੰ ਭੇਜਣ ਦੇ ਵਿੱਚ ਰੋਲ ਹੈ, ਉਹਦੇ ਤੇ ਵੀ ਪਰਚਾ ਹੋਣਾ ਚਾਹੀਦਾ, ਤਾਂ ਕਿ ਮਤਲਬ ਜਿਹੜਾ ਇਹ ਗਾਹਾਂ ਇਸ ਤਰ੍ਹਾਂ ਜਲਦਬਾਜ਼ੀ ਦੇ ਵਿੱਚ ਬਣਿਆ ਹੋਇਆ ਟ੍ਰੈਂਡ, ਕੱਲੀਆਂ ਸਰਕਾਰਾਂ ਕੀ ਕਰਨ, ਸਰਕਾਰ ਕੀ ਕਰੇ, ਕਿਹਦੀ ਕਿਹਦੀ ਜਾਂਚ ਕਰੇ, ਕਿਹਦੀ ਕਿਹਦੇ ਤੇ ਕ੍ਰਾਈਮ ਬ੍ਰਾਂਚ ਉਹ ਕਰੇ।
ਜੀ। ਜੀ ਜੀ
ਫਿਰ ਬਾਅਦ ਦੇ ਵਿੱਚ ਸਰਕਾਰੀ ਨੌਕਰੀ ਮੰਗਦੇ ਨੇ, ਫਿਰ ਸਰਕਾਰੀ ਨੌਕਰੀ ਕਿਸੇ ਪੜ੍ਹੇ ਲਿਖੇ ਮੁੰਡੇ ਦਾ ਹੱਕ ਮਾਰ ਕੇ ਉਸ ਬੰਦੇ ਨੂੰ ਦਿੱਤੀ ਜਾਂਦੀ ਹੈ। ਮਤਲਬ ਇਹ ਕਾਫੀ ਹੈ ਜਿਹੜੀ ਤਾਣੀ ਉਲਝੀ ਹੋਈ ਹੈ, ਇਹਨੂੰ ਸੁਲਝਾਉਣ ਵਾਸਤੇ ਜਿਹੜਾ ਪਰਚਾ ਹੈਗਾ, ਜਿਹੜਾ ਭੇਜਣ ਦੇ ਵਿੱਚ ਉਹ ਪਰਿਵਾਰ ਬੰਦੇ ਦਾ ਪਰਿਵਾਰਕ ਮੁਖੀ ਹੈ, ਉਹਦੇ ਉੱਤੇ ਵੀ ਬਰਾਬਰ ਦਾ ਪਰਚਾ ਹੋਣਾ ਚਾਹੀਦਾ, ਤਾਂ ਕਿ ਮਤਲਬ ਜਿਹੜੀ ਇਹ ਤਾੜੀ ਵੱਜੀ ਹੈ ਦੋਨਾਂ ਹੱਥਾਂ ਨਾਲ ਵੱਜੀ ਹੋਈ ਹੈ, ਦੋਨਾਂ ਨੂੰ ਹੀ ਮਤਲਬ ਕਾਨੂੰਨੀ ਕਾਰਵਾਈ ਦਾ ਜਿਹੜਾ ਉਹ ਸਾਹਮਣਾ ਕਰਨਾ ਚਾਹੀਦਾ।
ਚਲੋ ਰਜਿੰਦਰ ਸਿੰਘ ਜੀ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਸਾਡੇ ਸਵੇਰ ਦੇ ਲਾਈਵ ਪ੍ਰੋਗਰਾਮ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡਾ ਰਜਿੰਦਰ ਸਿੰਘ ਜੁੜੇ ਸੀ ਮਾਨਸਾ ਤੋਂ, ਸਾਡੇ ਨਾਲ ਅਕਸਰ ਹੀ ਜੁੜਦੇ ਨੇ। ਤੇ ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਲੋਕ ਜਿਹੜੇ ਨੇ ਉਹ ਵਿਦੇਸ਼ਾਂ ਵਿੱਚ ਜਾਣ ਨੂੰ ਬੜੇ ਕਾਹਲੇ ਨੇ, ਉਹ ਦੇਖਦੇ ਹੀ ਨਹੀਂ ਵੀ ਅਸੀਂ ਕਿਹੜੇ ਟਰੈਵਲ ਨੂੰ ਪੈਸੇ ਦੇ ਰਹੇ ਹਾਂ, ਕੀ ਕਰ ਰਹੇ ਹਾਂ, ਤੇ ਬਾਅਦ ਚੋਂ ਉੱਥੇ ਪੈਸਾ ਵੀ ਖਰਾਬ ਹੁੰਦਾ ਤੇ ਉਹ ਆਪਣੇ ਘਰ ਜਿਹੜੇ ਇੱਥੇ ਨੇ ਉਹ ਵੀ ਤਬਾਹ ਹੋ ਰਹੇ ਨੇ। ਕਈ ਸਾਹਮਣੇ ਆ ਚੁੱਕੇ ਨੇ ਕਿੱਸੇ ਜੇ ਤੁਹਾਨੂੰ ਦੱਸਦਾ ਕਿ ਬੀਤੇ ਕੱਲ੍ਹ ਲੁਧਿਆਣਾ ਤੋਂ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਕਰੋੜ ਚਾਲੀ ਲੱਖ ਠੱਗੀ ਵੱਜੀ ਹੈ, ਤਿੰਨ ਮੈਂਬਰ ਅਮਰੀਕਾ ਭੇਜੇ ਗਏ ਡੋਂਕੀ ਰਾਹੀਂ, ਉਹ ਵਾਪਸ ਆ ਗਏ ਨੇ ਹਾਲਾਂਕਿ, ਪਰ ਉਸ ਮਾਮਲੇ ਵਿੱਚ ਪੰਜਾਬ ਸਰਕਾਰ ਨੇ ਬਹੁਤ ਐਕਸ਼ਨ ਦਿੱਤਾ ਹੈ, ਟਰੈਵਲ ਏਜੰਟ ਦਾ ਭਰਾ ਗ੍ਰਿਫਤਾਰ ਕਰ ਦਿੱਤਾ ਗਿਆ ਤੇ ਇਸ ਦੀ ਜਿਹੜੀ ਹੁਣ ਜਾਂਚ ਹੈ ਉਹ ਹੁਣ ਜਿਹੜੀ ਨਵੀਂ ਅਪਡੇਟ ਆਈ ਹੈ ਉਹ ਕ੍ਰਾਈਮ ਬ੍ਰਾਂਚ ਨੂੰ ਦੇ ਦਿੱਤੀ ਗਈ ਹੈ। ਸੋ ਦੋਸਤੋ, ਇਹ ਕ- ਸਾਰਾ ਕਸੂਰ ਟਰੈਵਲ ਏਜੰਟਾਂ ਦਾ ਨਹੀਂ ਹੈ, ਉਹਨਾਂ ਨੇ ਤਾਂ ਆਪਣੀ ਦੁਕਾਨਾਂ ਖੋਲ੍ਹੀਆਂ ਕਮਾਉਣ ਦੇ ਲਈ, ਤੇ ਪਰ ਕਸੂਰ ਆਮ ਲੋਕਾਂ ਦਾ ਵੀ ਹੈ ਜਿਹੜੇ ਕਿ ਬਗੈਰ ਸੋਚੇ ਸਮਝੇ ਬਾਹਰ ਜਾਣ ਦਾ ਸੁਪਨਾ ਲੈ ਰਹੇ ਨੇ। ਉਹਨਾਂ ਨੂੰ ਪਹਿਲਾਂ ਪੂਰੀ ਪੁੱਛਗਿੱਛ ਕਰਨੀ ਚਾਹੀਦੀ ਹੈ, ਇਨਕੁਆਇਰੀ ਕਰਨੀ ਚਾਹੀਦੀ ਹੈ ਕਿ ਇਹ ਟਰੈਵਲ ਏਜੰਟ ਸਹੀ ਹੈ, ਕਿ ਇਹ ਸਹੀ ਤਰੀਕੇ ਨਾਲ ਬਾਹਰ ਜਾ ਰਹੇ ਆ। ਸਿਰਫ ਇੰਨਾ ਨਹੀਂ ਕਿ ਬਾਹਰੋਂ ਰਿਸ਼ਤੇਦਾਰਾਂ ਵੀਡੀਓ ਭੇਜਤੀਆਂ, ਗੱਲਾਂ ਵਿੱਚ ਚੈਨੀਆਂ ਪਾ ਕੇ, ਹਥਿਆਰਾਂ ਦਿਖਾ ਕੇ ਵੀ ਆ ਜਾ, ਉਰੇ ਦਾ ਬੜਾ ਪੈਸਾ ਹੈ, ਉਹ ਦੇਖ ਕੇ ਤੁਸੀਂ ਆਪਣੇ ਘਰ ਨਾ ਤਬਾਹ ਕਰੋ। ਅਸੀਂ ਤੁਹਾਨੂੰ ਅਪੀਲ ਕਰਦੇ ਹਾਂ ਕਿ ਜੇਕਰ ਜਾਣਾ ਹੈ ਤਾਂ ਪੱਕੇ ਪੈਰੀ ਜਾਓ, ਨਹੀਂ ਤਾਂ ਜਿਵੇਂ ਕਿੰਨੇ ਬੰਦੇ ਸਾਡੇ ਸਟੂਡੈਂਟ ਹਿੰਦੁਸਤਾਨ ਦੇ ਵਾਪਸ ਆਏ ਨੇ, ਜਿਨ੍ਹਾਂ ਨੇ ਆਪਣੇ ਘਰ ਖਰਾਬ ਕੀਤੇ ਨੇ, ਪੈਸੇ ਖਰਾਬ ਹੋਏ ਨੇ, ਕਰਜ਼ਿਆਂ ਵਿੱਚ ਹੋਏ- ਡੁੱਬੇ ਨੇ, ਉਵੇਂ ਦਾ ਹਾਲ ਤੁਹਾਡੇ ਨਾਲ ਨਾ ਹੋਵੇ। ਸੋ ਦੋਸਤੋ, ਇਹ ਸਾਡਾ ਕੰਮ ਹੈ ਤੁਹਾਨੂੰ ਸੁਚੇਤ ਕਰਨਾ, ਅਗਾਹ ਕਰਨਾ ਅਜਿਹੇ ਠੱਗ ਏਜੰਟਾਂ ਤੋਂ। ਅਸੀਂ ਇਹ ਨਹੀਂ ਕਹਿੰਦੇ ਵੀ ਸਾਰੇ ਏਜੰਟ ਠੱਗ ਨੇ, ਪਰ ਜਿਹੜੇ ਠੱਗ ਨੇ ਉਹਨਾਂ ਤੋਂ ਬਚੋ, ਤੁਹਾਨੂੰ ਬਚਣ ਦੀ ਲੋੜ ਹੈ। ਧੰਨਵਾਦ ਦੋਸਤੋ, ਇਹ ਸਾਡਾ ਸਵੇਰ ਦਾ ਅੱਜ ਦਾ ਲਾਈਵ ਦਾ ਵਿਸ਼ਾ ਸੀਗਾ। ਮੈਂ ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਜਲਦੀ ਵਧੀਆ ਤੇ ਵੱਡਾ ਵਿਸ਼ਾ ਲੈ ਕੇ।